ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ। ਤੇ ਕਰਦੇ ਆਪਾਂ ਅੱਜ ਦਾ ਬਲੌਗ ਸ਼ੁਰੂ। ਤੇ ਮਿੱਤਰੋ ਜੁੜੇ ਰਹੋ, ਅੱਜ ਘੈਂਟ ਬਲੌਗ ਬਣਾਵਾਂਗੇ। ਲਓ ਜੀ ਮਿੱਤਰੋ, ਸਵੇਰ ਦੀ ਚਾਹ ਬਣ ਰਹੀ ਹੈ। ਹਾਂਜੀ, ਗੁੱਡ ਮਾਰਨਿੰਗ, ਕਿਵੇਂ ਹੋ? ਸਤਿ ਸ਼੍ਰੀ ਅਕਾਲ।
ਤੁਹਾਡੀ ਕੁੜੀ ਨੇ ਆ ਤੋੜਤਾ ਸੀ, ਉਹ ਸਹੀ ਕਰ ਰਹੀ ਹਾਂ ਹਲੇ ਮੈਂ ਸਾਰਾ ਹੀ। ਇਹਨਾਂ
ਸਵੇਰੇ ਸਵੇਰੇ ਇੰਨਾ ਗੁੱਸਾ, ਮੂੰਹ ਫੁਲਾਇਆ ਪਿਆ, ਕੀ ਗੱਲ ਹੋ ਗਈ?
ਮੂੰਹ ਫਲਾ, ਤੁਹਾਡੀ ਕੁੜੀ ਦੁਖੀ ਬਹੁਤ ਕਰਦੀ ਮੈਨੂੰ।
ਲਓ ਚਾਹ ਬਣ ਰਹੀ ਹੈ, ਚਾਹ ਪੱਤੀ ਪਹਿਲੇ ਪਤਾ ਐ ਕੌਣ ਚਾਹ ਬਣਾਉਂਦਾ ਦੇਖਿਓ। ਮਿੱਤਰੋ ਸਾਡਾ ਸਿਲੰਡਰ ਖਤਮ ਹੋ ਗਿਆ, ਇਸ ਕਰਕੇ ਥੱਲੇ ਭੱਠੀ ਲਿਆਣੀ ਪੈ ਗਈ। ਤੇ ਕਿੱਧਰ ਗਏ, ਕਿੱਧਰ ਗਏ? ਓ ਵਾਓ ਮਾਈ, ਕਹਿੰਦੇ ਕੌਣ ਆ ਗਿਆ, ਕਹਿੰਦੇ ਕੌਣ ਆ ਗਿਆ?
ਪਰਾਂ ਹੋ ਜਾ।
ਗੱਭਰੂ ਜੀ ਆ ਗਏ। ਗੱਭਰੂ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਤਾਂ ਬੁਲਾ ਦਿਓ, ਸਤਿ ਸ੍ਰੀ ਅਕਾਲ ਬੁਲਾਇਓ।
ਕਹਿੰਦੇ ਨਾ ਧੀਆਂ ਬਾਰੇ ਸੋਚਣਾ ਚਾਹੀਦਾ, ਤੁਹਾਨੂੰ ਕੀ ਪਤਾ ਲੋਕੀ ਤੁਹਾਡੀ
ਸਤਿ ਸ਼੍ਰੀ ਅਕਾਲ ਜੀ।
ਆਏ ਬਾਏ।
ਧੀਆਂ ਬਾਰੇ ਕਿਆ ਕਹਿੰਦੇ ਆ, ਵੀ ਰੱਬ ਨੇ ਆਪ ਨੂੰ ਧੀਆਂ ਦੇ ਦਿੱਤੀਆਂ, ਹੁਣ ਪਤਾ ਲੱਗੂ। ਮੇਰਾ ਸਿਰ ਪਤਾ ਨਹੀਂ ਆ ਚੀਜ਼ 'ਚ ਕਿਉਂ ਦੁਖ ਰਿਹਾ।
ਕਈ ਨੇ ਵਿਆਹੀਆਂ,
ਤੁਹਾਡੇ ਸਾਰਿਆਂ ਲਈ ਇੱਕ ਗੁੱਡ ਨਿਊਜ਼ ਆ, ਬਹੁਤ ਛੇਤੀ ਰਿਵੀਲ ਕਰਾਂਗੇ ਗੁੱਡ ਨਿਊਜ਼।
ਕਈ ਨੇ ਵਿਆਹੀਆਂ, ਕਈ ਮੰਗੀਆਂ ਗਈਆਂ, ਸਾਰੀਆਂ ਫਰੇਮ ਵਿੱਚ ਟੰਗੀਆਂ ਗਈਆਂ।
ਕਈ ਨੇ ਵਿਆਹੇ, ਕਈ ਮੰਗੇ ਗਏ, ਸਾਰੇ ਹੀ ਫਰੇਮ 'ਚ ਟੰਗੇ ਗਏ। ਜੇ ਮੈਂ ਬੋਲਾਂ ਫੇਰ
ਤੂੰ ਲੈ ਗਈ ਗਲਤ,
ਤੁਸੀਂ ਲਿਜਾਣਾ ਚਾਹੁੰਦੇ ਸੀ ਗਲਤ।
ਮੇਰਾ ਕੋਈ ਉਵੇਂ ਦਾ ਵੇ ਨਹੀਂ ਹੈਗਾ ਜਿਵੇਂ ਦਾ ਤੂੰ ਸੋਚਿਆ।
ਮਾੜੀਆਂ ਤਾਂ ਗਈਆਂ, ਚਲੋ ਕੋਈ ਗੱਲ ਨਹੀਂ, ਕਈ ਮਿੱਤਰਾਂ ਦੀ ਲਾਈਫ ਵਿੱਚੋਂ ਗੰਦੀਆਂ ਗਈਆਂ।
ਚੰਗੀਆਂ ਹੁੰਦਾ ਵੈਸੇ ਗਾਣੇ 'ਚ।
ਗੰਦੀਆਂ ਮੈਂ ਤਾਂ ਕਹੂੰਗੀ, ਗੰਦੀਆਂ ਹੀ ਕਹੂੰਗੀ ਮੈਂ।
ਕਿਆ ਅੱਜ ਤੂੰ ਲੜਨ ਵਾਲੇ ਮੂਡ 'ਚ ਕਾਹਤੋਂ ਹੈ? ਲੈਟਰ ਦਾ ਗੁੱਸਾ channi ਦੇ ਤਾਰਨ ਨੂੰ ਫਿਰਦੀ ਆ। ਕਿਆ ਸੋਚਿਆ ਤੈਂ? ਆਹ ਕੀ ਸੀ?
ਆ ਨਾ ਪਾ ਦੀ
ਤੈਨੂੰ ਆਇਆ ਕਦੇ ਹੁੰਦਾ ਇਹ?
ਕਿਆ
ਵਾਓ, ਮੇਰਾ ਛੋਟਾ ਕਾਕਾ। ਸਤਿ ਸ਼੍ਰੀ ਅਕਾਲ ਬੁਲਾਓ। ਮੇਰੇ ਸਤਿ ਸ਼੍ਰੀ ਅਕਾਲ। ਆਏ ਕਿੰਨਾ ਸੋਹਣਾ ਕਾਕਾ। ਹਾਏ ਮੇਰੇ ਪੁੱਤ ਨੂੰ ਕਾਲਾ ਕਰਨਾ, ਮੈਂ ਬਾਪੂ ਇਹਦਾ ਕਾਲਾ ਘੱਟ ਹੈ।
ਕਾਲਾ ਸ਼ਾਹ ਕਾਲਾ।
ਮੁੰਡਾ ਵੀ ਕਾਲਾ ਕਰ ਦੋ, ਮੁੰਡਾ ਵੀ ਕਾਲਾ ਕਰ ਦੋ। ਗੱਭਰੂ ਜੀ ਵੀ ਗੋਰੇ ਹੈ, ਤੁਸੀਂ ਤਾਂ ਗੋਰੇ ਹੈ ਨਾ, ਹੈ ਨਾ?
ਉਹ ਕਿਵੇਂ ਦੇਖ ਰਿਹਾ
ਗੋਰੇ ਨਹੀਂ ਹੈ, ਕਾਲੇ ਹੈ। ਕਿੰਨੇ ਕਾ
ਉਹਦਾ ਉਹ ਕੀ ਲਿਖ ਰਹੀ ਆ ਦੇਖਿਓ।
ਡੈਡੀ ਮੈਨੂੰ ਕਹੀਂ ਕਿ ਮੈਂ ਕਾਲੇ ਤਾਂ ਬਹੁਤ ਦੇਖੇ ਸੀ, ਪਰ channi ਤੇਰਾ ਤਾਂ ਬੇੜਾ ਹੀ ਗਰਕ ਹੈ।
ਚੱਲ।
ਚੱਲ
ਹੇ
ਬੜੇ ਦਿਨਾਂ ਬਾਅਦ ਚਲੋ ਇਹ ਸੁਣਿਆ। ਪਿੱਛੇ ਹਟ ਜਾ, ਐ ਜੇਬਾਂ ਨਹੀਂ ਫੋਲੀ ਦੀਆਂ। ਆਹ ਦੇਖੋ ਚਾਹ ਬਣਦੀ ਹੋਈ। ਕਿਆ ਫੋਲ ਰਹੀ ਹੈ ਮੇਰੀ ਜੇਬੋਂ ਮੇਂ ਸੇ, ਕਿਆ ਫੋਲ ਰਹੀ ਹੈ? ਆਹ ਕੰਮ ਪੱਕਾ ਹੈ, ਦੇਖ ਲੈ ਜੇਬਾਂ ਫੋਲਣਾ, ਮੇਰੀ ਜੇਬਾਂ 'ਚ ਕੁਛ ਨਹੀਂ ਨਿਕਲਣਾ ਸਿਵਾਏ ਮਿੱਟੀ ਤੋਂ।
ਜਦੋਂ ਮਾਰਦੀ ਗਰੀਬੀ ਹੋਵੇ
ਜਿਹਦੇ ਜੇਬ 'ਚ ਮਿੱਟੀ ਹੋਵੇ ਤਾਂ ਹੋਰ ਵੀ ਅਮੀਰ ਆ। ਉਹ ਗਾਣਾ ਨਹੀਂ ਸੁਣਿਆ, ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ।
ਇਹ ਗੱਲਾਂ ਹੀ ਬੜੀਆਂ ਮਿੱਤਰੋ।
ਮੇਰੇ ਕਹਿ ਦੇ। ਏ, ਕਹਿ ਦੇ ਆਲੂ ਗੋਭੀ।
ਆਹ ਲਿਖ ਰਹੀ ਹੈ ਨਾ, ਸਲੇਟ ਲੈ ਕੇ ਦੇਤੀ ਬੱਚਿਆਂ ਨੂੰ। ਇਹੋ ਜਿਹੀ ਚੀਜ਼ਾਂ ਲਿਆ ਕੇ ਦਿਆ ਕਰੋ, ਖਿਲੌਣੇ, ਇਹੋ ਜਿਹੇ ਖਿਲੌਣੇ ਵਧੀਆ ਹੁੰਦੇ ਆ। ਦੇਖੋ, ਮਾਈਂਡ ਸ਼ਾਰਪ ਹੁੰਦਾ ਏ, ਹਨਾ ਮਾਇਰਾ?
ਹੈਲੋ।
ਹਾਂਜੀ ਯਾਰ, ਡੈਡੀ ਇਹਦੇ ਤੇ ਨਾ ਉਹ ਕਰ। ਹਾਂ, ਹੁਣ ਠੀਕ ਹੈ।
ਚਾਹ ਰੱਖੀ ਹੈ।
ਵੈਰੀ ਗੁੱਡ, ਹੁਣ ਠੀਕ ਹੈ।
ਨਹੀਂ, ਸੌਂਸ ਨਹੀਂ, ਲੌਂਗ।
ਹਾਏ ਡੈਡੀ, ਆ ਜਿਹੜੀ ਅੰਗਰੇਜ਼ੀ ਲਿਖੀ ਹੋਈ ਹੈ, ਪੜ੍ਹ ਕੇ ਦਿਖਾਈਂ।
ਹੁਣ ਠੀਕ ਹੈ।
ਚੱਲ ਮੇਰੇ ਪਿੱਛੇ ਬੋਲ, ਮਾਈਕ ਟੂ ਮੀਟ you. ਕੁੜੀ ਕਿੰਨੀ ਖਰਾਬ ਹੈ ਦੇਖੀਂ। ਤੁਹਾਡੀ ਬੜੀ ਹੋ ਕੇ ਮੈਨੂੰ ਪਤਾ ਬਹੁਤ ਲੜਾਈ ਹੋਊਗੀ ਮਾਇਰਾ। ਦੇਖੀ, ਇਹਦੇ ਲੈ ਮੈਂ ਇਹਦੇ ਲਾਕ ਕਰਿਆ ਸੀ ਵੀ ਚੱਲ ਇਹ ਧੁੱਪ ਨਾ ਆਵੇ ਮੁੰਡੇ ਪਾ, ਆਪ ਜਦੀ ਪਰਾਂ ਨੂੰ ਕਰ ਲਿਆ ਡੈਡੀ। ਕਿਆ?
ਮਾਈ।
ਮਾਈ ਫਿਰ ਆਊਗਾ ਹੀ ਮਾਈ ਹੁਣ। ਪਾਪਾ ਮਾਈ ਬੋਲਣ ਲੱਗ ਗਈ ਹੁਣ ਡੈਡੀ ਇਹ।
ਉਹ ਠੁਕਿਆ ਹੋਇਆ ਹੀ ਆ, ਓਦਾਂ ਨਹੀਂ ਦੁਖਦਾ ਜਿੱਦਾਂ ਤੂੰ ਕਹਿ ਰਹੀ ਆ। ਉਹ ਤਾਂ ਦੁਖਦਾ ਜਦੋਂ ਕਿਤੇ ਟੱਚ ਹੁੰਦਾ ਆ।
ਲਓ ਜੀ, ਲੈਚੀ, ਲੌਂਗ ਲਾਚੀਆਂ ਵਾਲੀ।
ਚਲੋ ਫਿਰ ਮੈਂ ਦੇ ਦਿੰਨੀ।
ਚਾਹ ਬਣਾ ਲੈ ਬੁੱਗੇ, ਲੌਂਗ ਲਾਚੀਆਂ ਵਾਲੀ।
ਠੰਡ ਆ, ਪਾਣੀ ਗਰਮ ਕਰਕੇ ਨਹਲਾ ਦੂੰਗੀ।
ਚਾਹ ਬਣਾ ਲੈ ਬੁੱਗੇ। ਹਾਂ, ਚਾਹ ਬਣਾ ਲੈ ਬੁੱਗੇ।
ਰਾਤ ਨੂੰ ਨਹਲਾਨੀ ਉਹ, ਅੱਜ ਰੇਖਾ ਮਾਈ ਮੰਤ ਦਾ
ਇੱਕ ਚੀਜ਼ ਹੋਰ ਆ ਦੇਖੋ, ਮੇਰੀ ਮਾਇਰਾ ਦੇ ਨਾ ਆਹ ਚੀਜ਼ 'ਚ ਪੂਰੀ ਪੇਨ ਹੁੰਦੀ ਏ। ਇਹ ਨਾ ਉਹ ਆਉਣ ਲੱਗ ਗਈ, ਕਿਆ ਕਹਿੰਦੇ, ਸਵੈਲਿੰਗ, ਬਹੁਤ ਦਰਦ ਮੰਨਦੀ ਹੈ ਜਦੋਂ ਵੀ ਹੱਥ ਲਾਓ। ਪਤਾ ਨਹੀਂ ਇਹ ਠੁਕਿਆ ਹੋਇਆ, ਪਤਾ ਨਹੀਂ ਹੱਡੀ ਵੱਧ ਗਈ, ਪਤਾ ਨਹੀਂ ਹੁਣ ਕਿਆ ਬਣੂਗਾ। ਇਹਦਾ ਐਕਸਰਾ ਕਰਾਉਣਾ ਪਊਗਾ। ਹਾਂ, ਚਲੋ ਠੀਕ ਹੈ। ਇਹ ਵਿਚਾਰਾ ਮਾਇਰਾ ਵਾਲੇ ਕੱਪੜੇ ਪਾ ਪਾ ਸਾਰ ਰਿਹਾ। ਕੋਈ ਗੱਲ ਨਹੀਂ ਵੀਰ ਜੀ, ਟੈਨਸ਼ਨ ਨਹੀਂ ਲੈਣੀ। ਮਾਇਰਾ ਦੇ ਸਾਰੇ ਕੱਪੜੇ ਇਹਦੇ ਆ ਰਹੇ ਆ। ਇਹ ਮਾਇਰਾ ਦੀ ਪੁਰਾਣੀਆਂ ਡਰੈਸਾਂ ਦੇਖ ਲਓ ਮਿੱਤਰੋ, ਪਰ ਇਹ ਵੀ ਨਵੇਂ ਹੀ ਪਏ ਆ। ਮਾਇਰਾ ਨੇ ਕਿਹੜਾ ਇੰਨੇ ਪਾਏ ਆ, ਹਨਾ ਬਾਈ? ਹਾਂ ਹਾਂ, ਲੈ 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 ਲੈ। ਕਾ ਹੋਇਆ? ਨਹੀਂ, ਮਿਸ channo, ਮਿਸ channo ਵੀ ਰੈਡੀ ਹੋ ਚੁੱਕੇ ਨੇ ਸੂਟ ਸਾਟ ਪਾ ਕੇ।
ਏਕਮ ਨੂੰ ਚੱਕ ਲਓ ਮਾੜਾ ਜਿਹਾ, ਮੈਂ ਤਾਲੇ ਲਾਣੇ ਆ।
ਅੱਛਾ ਜੀ, ਜੇ ਮੈਂ ਨਾ ਚੱਕਾਂ ਫਿਰ?
ਫਿਰ ਮੈਨੂੰ ਹੀ ਚੱਕਣੇ ਪੈਣੇ ਤਾਲੇ, ਤੁਸੀਂ ਲਾ ਲਿਓ। ਚਲੋ ਯਾਰ।
ਇਹ ਤਾਂ ਸੱਜਣਾ ਕੋਈ ਗੱਲ ਨਹੀਂ ਹੋਈ।
ਉਹ ਜੈਕਟ ਕਹਿੰਦੇ ਚੱਕਣੀ ਆ, ਡਰਾਮਾ ਸ਼ੌਕੀਨੀ।
ਤੇ ਲਓ ਜੀ, ਕਾਕਾ ਤਾਂ ਮੇਰੇ ਕੋਲ ਆ ਗਿਆ ਤੇ ਮਾਇਰਾ ਪਾਪਾ ਕੋਲ ਹੈ, ਡੈਡੀ ਕੋਲ। ਪਾਪਾ ਜੀ ਕਿੱਧਰ ਗਏ? ਡੁੱਗੂ ਵੀ ਨਾਲ ਚੱਕੀ ਹੋਈ ਹੈ, ਤੁਹਾਨੂੰ ਦਿਖਾਨਾ ਮੈਂ। ਇਹ ਟੀਮ ਵੱਖਰੀ ਹੈ, ਦੋ ਟੀਮਾਂ 'ਚ ਡਿਵਾਈਡ ਹੈ ਸਾਡਾ ਟੱਬਰ। ਤੇ ਇੱਕ ਟੀਮ ਹੈਗੀ ਆ।
ਸ਼ੂਜ਼ ਨਹੀਂ ਲੈਣੇ?
ਨਾ ਨਾ, ਮੈਂ ਨਹੀਂ ਸ਼ੂਜ਼ ਪਾ ਕੇ ਜਾਣੇ। ਤੇ ਇੱਧਰ ਮਿਲੋ ਸਾਡੇ ਗੱਭਰੂ ਜੀ। ਗੱਭਰੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੱਭਰੂ ਜੀ ਨੇ ਦੇਖੋ ਝੋਲਾ ਫੜਿਆ ਹੋਇਆ। ਇੱਧਰ ਸਤਿ ਸ੍ਰੀ ਅਕਾਲ ਬੁਲਾ ਰਹੀ ਡੁੱਗੂ। ਡੁੱਗੂ, ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਹੈਗੀ ਆ ਬੀ ਟੀਮ, ਹੈ ਨਾ ਡੈਡੀ? ਮੇਰੀ ਤੇ ਏਕਮ ਤੇ channo ਦੀ ਹੈਗੀ ਏ ਟੀਮ, ਤੇ ਇੱਧਰ ਹੈਗੀ ਆ ਬੀ ਟੀਮ। ਬੀ ਟੀਮ ਦੇ ਵਿੱਚ ਆ ਜਾਂਦੀ ਹੈ। ਇੱਧਰ ਦੇਖੋ ਪ੍ਰਿੰਸੈਸ। ਹਾਂ ਜੀ ਮਾਇਰਾ, ਸਤਿ ਸ੍ਰੀ ਅਕਾਲ ਬੁਲਾਓ। ਮਾਇਰਾ ਨੇ ਦੇਖੋ ਨਵੀਂ ਡਰੈਸ ਪਾਈ ਹੈ। ਇਹ ਬਾਹਰੋਂ ਆਈ ਸੀ ਇਹਨੂੰ ਜੈਕਟ। ਤੇ ਇਹਨੇ ਤਾਂ ਦੇਖ ਲਓ ਸੀਸੀ ਦੇ ਵੀ ਜੈਕਟ ਪਾਈ ਵੀ ਹੈ, ਸੀਸੀ ਨੂੰ ਵੀ ਠੰਡ ਨਾ ਲੱਗ ਜਾਵੇ। ਹੈ ਗੱਭਰੂ ਜੀ, ਮੈਂ ਕਿਹਾ ਸੀਸੀ ਨੂੰ ਵੀ ਠੰਡ ਨਾ ਲੱਗ ਜਾਵੇ, ਹੈ ਨਾ?
ਉਧਰ ਜਾਦੂ ਤੁਰਿਆ ਜਾ ਰਿਹਾ। ਜਾਦੂ। ਮੈਨੂੰ ਨਹੀਂ, ਮਾਇਰਾ ਨੂੰ ਦਿਖਾਓ ਜਾਦੂ।
ਲੋਕਾਂ ਦੇ ਹੁੱਡੀ ਪਾਈ ਸੋਹਣੀ ਲੱਗਦੀ ਹੈ, ਇਹ ਜਾਦੂ ਲੱਗਣ ਡਈ ਹੈ।
ਉਹ ਰੋਣ ਲੱਗਾ। ਲੈ ਡੈਡੀ, ਏਕਮ ਨੂੰ ਮੈਨੂੰ ਫੜਾ ਦਿਓ।
ਲਓ ਜੀ, ਕਿਵੇਂ ਬੈਠ ਕੇ ਦੇਖੀ ਤਿੰਨੋਂ ਪਿੱਛੇ।
ਆ ਕਿਸ ਚੀਜ਼ ਦਾ ਆ?
ਕਿਹੜਾ? ਇਹ ਜਰਾਬਾਂ। ਉਹ ਬੇਸ ਦਾ ਏ। ਤੇ ਲਓ ਜੀ ਮਿੱਤਰੋ।
ਓਹੋ, ਏਕਮ ਦੀ ਸੌਕਸ ਨਹੀਂ ਲਿਆਂਦੀ।
ਕੋਈ ਗੱਲ ਨਹੀਂ।
ਚੱਲ ਗੱਡੀ 'ਚ ਹੀ ਆ।
ਹੁਣ ਕਿਹੜਾ ਘਰਾਂ ਜਾਊਗਾ?
ਮੈਂ ਹੀ ਜਾਣਾ ਸੀ।
ਦੇਖ ਲੈ ਜੇ ਜਾ ਸਕਦੀ ਹੈ ਤਾਂ।
ਤੁਸੀਂ ਐਂ ਦੀ ਕੱਢ ਲਓ, ਜਾਣਾ ਤਾਂ ਮਾਈ ਜੀ ਉਹਨਾਂ ਕੋਲ ਆ, ਗਲੀ ਵਿੱਚ ਦੀ ਮੋਹਰੇ ਲਾ ਲਓ 2 ਮਿੰਟ।
ਐਂ ਤਾਂ ਨਹੀਂ ਹੋ ਸਕਦਾ।
ਕਿਉਂ? ਧਿਆਨ ਨਾਲ ਮਾਇਰਾ ਨਾ ਯਾਰ, ਚਾਈਲਡ ਲੌਕ ਲਗਾਓ, ਉਹ ਕਰ ਰਹੀ ਆ। ਅੱਗੇ ਵਾਲਿਆਂ ਨੂੰ ਨਾ ਲਾਇਓ, ਪਿੱਛੇ ਵਾਲਿਆਂ ਨੂੰ ਹੀ ਲਾਇਓ ਬਸ।
ਸਾਰਿਆਂ ਨੂੰ ਲੱਗਦਾ ਹੁੰਦਾ ਚਾਈਲਡ ਲੌਕ ਜਦੋਂ ਵੀ ਲੱਗਦਾ।
ਨਹੀਂ ਜੀ, ਲੱਗ ਜਾਂਦਾ। ਮੈਂ ਲਾਇਆ ਹੋਇਆ ਤੁਹਾਡੀ ਗੱਡੀ ਤੋਂ। ਬੈਕ ਵਾਲਾ ਅਲੱਗ ਤੋਂ ਆਪਸ਼ਨ, ਬੈਕ ਲਾਣਾ ਤਾਂ ਕੱਲਾ ਬੈਕ ਦੱਬੋ, ਅੱਗੇ ਵਾਲਾ ਲਾਣਾ ਅੱਗੇ ਦੱਬੋ, ਦੋਨੋਂ ਲਾਣੇ ਤਾਂ ਪੂਰਾ ਬਟਨ ਪ੍ਰੈਸ ਕਰੋ, ਚਾਰਾਂ ਨੂੰ ਲੱਗ ਜਾਂਦਾ।
ਲਓ ਜੀ, ਪੰਪ ਤੇ ਪਹੁੰਚ ਗਏ ਆਪਾਂ, ਤੇਲ ਪਵਾ ਲਈਏ ਹੁਣ। ਤੇ ਕਾਕਾ ਸਾਡਾ ਅੱਗੇ ਆ ਗਿਆ, ਇਹ ਪਿੱਛੇ ਟਿਕਦਾ ਹੀ ਨਹੀਂ। ਇਹਨੂੰ ਕਹਿੰਦਾ ਅੱਗੇ ਬੈਠਣਾ, ਕਹਿੰਦਾ ਮੈਂ। ਤੇ ਪਿੱਛੇ ਉਧਰ ਡੁੱਗੂ ਨਾਲ ਤੇ ਡੈਡੀ ਜੀ। ਤੇ ਬਾਕੀ ਹੁਣ ਗੱਡੀ ਕਰਾ ਲੈਣੀ ਆਪਾਂ ਫੁੱਲ। 200 ਦਾ ਤੇਲ ਪਵਾ ਲਈਏ, 500 ਦਾ ਤੇਲ ਪਵਾ ਲਈਏ, 1000 ਦਾ ਤੇਲ ਪਵਾ ਲਈਏ? ਲਓ ਜੀ, ਆਪਾਂ ਪਵਾ ਲਈਏ 200-300 ਰੁਪਏ ਦਾ ਤੇਲ। ਦੇਖੋ ਲੋਕ ਕਿੰਨੇ ਭੈੜੇ ਆ, ਹਨਾ? ਕਿੱਧਰ ਨੂੰ ਜਾਵੇ ਬੰਦਾ? ਇੱਧਰ ਵੀ ਗੱਡੀਆਂ ਫਸਾ ਲਈਆਂ, ਇੱਧਰ ਵੀ ਗੱਡੀਆਂ ਫਸਾ ਲਈਆਂ। ਮਿੱਤਰੋ, ਔਖਾ ਹੀ ਆ ਲੋਕਾਂ ਦਾ ਕੰਮ, ਬੰਦਾ ਕਰੂ ਕੀ? ਦੇਖੋ ਕਿੰਨੀ ਟ੍ਰੈਫਿਕ ਹੈ। ਦੇਖੀ ਬਸ ਉਰੀ ਜਾਮ ਲੱਗਿਆ ਹੋਇਆ, ਦੋ ਗੱਡੀਆਂ ਫਸਾਈਆਂ ਹੋਈਆਂ। ਕਿਆ ਕਰੂ ਬੰਦਾ, ਦੇਖ ਲੈ ਨਾ, ਲੋਕਾਂ ਨੂੰ ਇੰਨੀ ਕਾਹਲੀ ਆ। ਲਓ ਜੀ, ਟੋਲ ਪਲਾਜ਼ਾ, ਘੜੂਏ ਤੋਂ ਪਹਿਲਾਂ ਜਿਹੜਾ ਟੋਲ ਪਲਾਜ਼ਾ ਆਉਂਦਾ, ਤੇ ਇਹ ਟੋਲ ਪਲਾਜ਼ਾ ਵੈਸੇ ਅਸੀਂ ਅੱਗੇ ਪਾਰ ਕਰ ਲੈਂਦੇ ਹਾਂ। ਅੱਜ ਦੇਖਦੇ ਹਾਂ ਕੀ ਬਣਦਾ ਮਿੱਤਰੋ। ਵਾਹ, ਚਾਹ ਪਕੌੜੇ ਕਹਿੰਦੇ, ਬ੍ਰੈਡ ਦਾ ਲੰਗਰ ਮੇਰਾ ਕਾਕਾ ਖਾਂਦਾ ਹੋਇਆ। ਚਾਹ ਪਕੌੜੇ ਖਾਂਦਾ ਤੂੰ? ਲੰਗਰ ਚੱਲਦਾ ਸੀਗਾ, ਲੰਗਰ ਚੱਲਦਾ ਸੀਗਾ। ਓਏ ਉਹਦੇ ਚਾਹ ਪਕੌੜੇ। ਓ ਡੁੱਗੂ, ਡੁੱਗੂ ਆ ਜਾ, ਤੈਂ ਵੀ ਖਾਣੇ ਚਾਹ ਪਕੌੜੇ?
ਤੈਂ ਵੀ ਖਾਣੀ ਚਾਹ ਪਕੌੜੇ? ਆਹ ਦੇਖੋ ਤੇਰੇ ਦਾਦੂ।
ਭਾਈ, ਇਹ ਸਾਈਡ ਨੱਪ ਕੇ ਲਾ ਲਾ ਇਧਰਲੇ ਪਾਸੇ ਨੂੰ।
ਬਸ ਆ ਆਵਾਜ਼ ਮੈਂ ਫੜਾ ਕੇ ਮੁੰਡਾ।
ਇੱਥੇ ਜਾਮ ਲੱਗਦਾ।
ਪਤੰਗ ਫਸ ਗਿਆ,
ਕਿਆ ਬਾਤ ਹੈ। ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਨਿਕਲ ਨਹੀਂ ਰਿਹਾ।
ਪੰਗੇ ਲੈ ਰਿਹਾ ਮਾਮਾ।
ਹਾਂਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਲਓ ਜੀ, ਅਸੀਂ ਪਹੁੰਚੇ ਹਾਂ ਪਿੰਡ ਸਕਰਾਲੀ ਨਾਭੇ ਦੇ ਕੋਲ।
ਅੱਜ ਪਹੁੰਚੇ ਆਪਾਂ ਦੇਸ਼ਾਂ ਵਿਦੇਸ਼ਾਂ, ਠੰਡੇ ਏਰੀਏ 'ਚ, ਠੰਡੇ ਬੁਰਜ 'ਚ।
ਕਹਿੰਦੇ ਹੁਣ ਚੱਲੇ ਆਪਾਂ ਨਾਨੋ ਕੀ ਘੁੰਮਣ, ਇੱਥੇ ਗੈਰੀ ਫਾਰਮ ਹੈ, ਸੋ ਤੁਹਾਨੂੰ ਵੀ ਘੁਮਾਉਂਦੇ ਹਾਂ।
ਮੁੰਡੇ ਤੇ ਮੈਂ ਉਹ ਫਰੋਜੀ ਜਿਹਾ ਸੂਟ ਪਾਣਾ ਸੀਗਾ, ਉਹ ਐਵੇਂ ਲੈ ਗਏ।
ਬਹੁਤ ਘੈਂਟ ਲੋਕੇਸ਼ਨ ਹੈ, ਪ੍ਰੀ ਵੈਡਿੰਗਾਂ ਹੁੰਦੀਆਂ ਨੇ ਉੱਥੇ ਤੇ ਘੁੰਮਣ ਵਾਲੀ ਪਲੇਸ ਹੈ। ਹਾਂ ਬਈ ਛੋਟੇ, ਬਾਕੀ ਸਾਡੇ ਨਾਲ ਪੰਜਾਬ ਦੇ ਮਸ਼ਹੂਰ ਮਸ਼ਹੂਰ
ਮੈਂ ਮਸ਼ਹੂਰ ਨਹੀਂ ਹੈਗਾ ਓਏ,
ਨਸ਼ੇੜੀ ਪਹੁੰਚੇ ਨੇ।
ਨਸ਼ੇੜੀ ਵੀ ਨਹੀਂ ਹਾਂ ਓਏ। ਹੈਲੋ,
ਕਿਆ ਬਾਤ ਹੈ। ਦੇਖੋ ਪਿੰਡਾਂ ਦੀ ਹਰਿਆਲੀ, ਜਿਹੜੀ ਪਿੰਡਾਂ 'ਚ ਗੱਲਬਾਤ ਹੈ ਨਾ, ਦੇਖੋ ਉਹ ਸ਼ਹਿਰਾਂ 'ਚ ਹੈ ਨਹੀਂ, ਕਿਉਂਕਿ ਪਿੰਡਾਂ 'ਚ ਤਾਜ਼ੀ ਸ਼ੁੱਧ ਹਵਾ।
ਮੰਮੀ ਕਹਿੰਦੇ ਤੁਸੀਂ ਇੱਧਰ ਨੂੰ ਹੀ ਲੈ ਲਓ ਬੂਆ ਆਪਣੀ ਦੇ ਘਰ ਦੇ ਨੇੜੇ, ਜੇ ਹੋਰ ਕੋਈ ਨਹੀਂ।
ਉਹ 10 ਲੱਖ ਦਾ ਵੇਚ ਰਹੇ ਸਾਰਾ ਮਕਾਨ,
ਅੱਛਾ,
ਸਾਡਾ ਹੁਣ ਦਿਲ ਕਰ ਰਿਹਾ ਵੀ ਅਸੀਂ ਚੰਡੀਗੜ੍ਹ ਛੱਡ ਕੇ ਨਾ ਪਿੰਡ 'ਚ ਘਰ ਲੈ ਲਈਏ।
ਨਾਲੇ ਤਾਂ ਉੱਥੇ ਸਬਜ਼ੀਆਂ ਸਭ ਕੁਝ ਫ੍ਰੀ ਦਾ।
ਹਾਂ, ਕਿਉਂਕਿ ਬੰਦਾ ਭੁੱਖਾ ਨਹੀਂ ਮਰਦਾ ਪਿੰਡਾਂ 'ਚ।
ਮੈਂ ਵੀ ਬੂਆ ਹੁਣਾਂ ਨਾਲ ਆਲੂ ਚੁਗਣ ਜਾਇਆ ਕਰੂੰਗੀ।
ਕਿਆ
ਮੈਂ ਵੀ ਬੂਆ ਹੁਣਾਂ ਨਾਲ ਆਲੂ ਚੁਗਣ ਜਾਇਆ ਕਰੂੰਗੀ।
ਮੈਂ ਮਿਰਚਾਂ
7 ਮਿਰਚਾਂ ਫ੍ਰੀ,
ਕਿੰਨੀਆਂ? 7।
7 ਮਿਰਚਾਂ ਫ੍ਰੀ।
ਚੱਲ ਠੀਕ ਹੈ। ਲਓ ਜੀ ਮਿੱਤਰੋ, ਸਾਰਾ ਪਰਿਵਾਰ ਸਾਡਾ ਅੱਗੇ ਆ, ਸਾਡੇ ਨਿਆਣੇ ਵੀ ਅੱਗੇ ਆ। ਜੱਦੇ ਇੱਥੇ ਆਏ ਆ, ਚੰਨੂ ਨੂੰ ਤਾਂ ਕੋਈ ਫਿਕਰ ਹੀ ਨਹੀਂ ਹੈਗੀ, ਮੁੰਡੇ ਨੂੰ ਕਦੇ ਕੋਈ ਚੱਕ ਲੈਂਦਾ, ਕਦੇ ਕੋਈ ਚੱਕ ਲੈਂਦਾ, ਮੌਜਾਂ ਲੱਗੀਆਂ ਪਈਆਂ ਨੇ ਮੇਰੇ ਵੀਰੋ।
ਅਮਾਇਰਾ ਵੀ ਨਿਆਣਿਆਂ ਅਮਾਇਰਾ ਵੀ ਨਿਆਣਿਆਂ 'ਚ ਮਸਤ ਆ।
ਨਿਆਣੇ ਪਲਦੇ ਹੀ ਆਏ ਆ।
ਚਲੋ ਕਿਆ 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 ਕਿਆ, ਦੁਬਾਰਾ ਬੋਲ, ਦੁਬਾਰਾ।
ਜਿੱਥੇ ਤੱਕ ਵੀ ਤੇਰੀ ਨਿਗਾਹ ਜਾ ਰਹੀ ਹੈ ਨਾ ਖੇਤਾਂ ਮਾ, ਇਹ ਸਾਰੇ ਮੇਰੇ ਨਹੀਂ ਆਏ, ਲੋਕਾਂ ਕੇ ਹੀ ਆ।
ਹਾਂ, ਇੱਕ ਮਿੰਟ ਇੱਧਰ ਮੂੰਹ ਕਰੀ, ਤੇਰਾ ਮੂੰਹ ਦੇਖ ਕੇ ਹੀ ਲੱਗਦਾ ਇਹ ਵੀ ਤੇਰੇ ਹੈ ਹੀ ਨਹੀਂ।
ਮੇਰੇ ਹੈ ਹੀ ਨਹੀਂ। ਆਪਣੀ ਤਾਂ ਇੱਕ ਝੁੰਗੀ ਆ ਛੋਟੀ ਜੀ,
ਬਸ ਆਪਾਂ ਪਹੁੰਚਣ ਵਾਲੇ ਆ। ਤੇ ਇੱਧਰ ਮਾਹੌਲ ਦੇਖੋ ਕਿੰਨਾ ਸੋਹਣਾ,
ਇਹਨਾਂ ਨੂੰ ਮੜੀਆਂ ਇੱਕ ਸਾਈਡ ਕਰਨੀ ਚਾਹੀਦੀ ਇਹਨਾਂ ਨੂੰ ਸਾਰਿਆਂ ਨੂੰ।
ਮੜੀਆਂ ਨਾ ਇਹ ਪਿੰਡਾਂ 'ਚ ਇਹ ਵੀ ਹੁੰਦਾ ਨਾ,
ਯੋ ਲੱਗ ਗਿਆ, ਯੋ ਇੱਧਰ ਵਾਲੇ ਏਰੀਏ ਦੀਆਂ ਇਹਨਾਂ ਦੀਆਂ।
ਪਿੰਡਾਂ 'ਚ ਹਨਾ ਇਹ ਚੀਜ਼ ਬਹੁਤ ਉਹ ਹੁੰਦੀ ਹੈ ਨਾ ਵੀ ਮੜੀਆਂ ਵੀ ਅਲੱਗ-ਅਲੱਗ ਕਰੀ ਹੋਈਆਂ।
ਹੁਣ ਇਹ ਜਿਹੜੀ ਇਹ ਮੜੀਆਂ ਜਿਹੜੀ ਉਹ ਇੱਧਰ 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 ਵਾਲੇ ਏਰੀਏ ਦਿੱਤੀ ਰੜਕੇ, ਜਿਹੜੇ ਇੱਧਰ ਸਾਰੇ, ਮਤਲਬ ਹੁਣ ਕਾਸਟ ਦਾ ਨਾਮ ਨਹੀਂ ਲੈਣਾ ਚਾਹੁੰਦਾ ਮੈਂ, ਆ ਜਿਹੜੇ ਮੂਰੇ ਮੂਰੇ ਨਾ ਇਹਨਾਂ, ਹਾਂ ਉਹਨਾਂ 'ਚ ਹੀ ਆਇਓ।
ਬੁੱਗੇ, ਆਹ ਕਹਿ ਰਹੀ ਸੀ ਮੈਂ ਏਦਾਂ ਦਾ ਘਰੇ ਲਗਾਉਣ ਨੂੰ। ਬੁੱਗੇ, ਚੂੜਿਆ ਕੀ
ਜਿਹੜੀ ਝੂਰਾਂ 'ਚ ਹੀ ਆ ਉਹ ਪਰਾਂ ਏ ਟੋਬੇ ਕੋਲ
ਮੱਝ ਚੂੜਾ ਤਾਂ ਤੁਸੀਂ ਕਹਿੰਦੇ ਆ, ਮੱਝ ਵੀ ਕਹਿੰਦੇ ਆ ਸਾਡੇ ਤਾਂ ਇੱਧਰ।
ਅੱਜ ਕੱਲ੍ਹ ਤਾਂ ਚੰਨੋ ਕਾਸਟਾਂ ਦੇ ਨਾਮ ਲੋਕ ਗਾਣਿਆਂ 'ਚ ਲੈਣ ਲੱਗ ਗਏ, ਆਮ ਵੀਡੀਓ 'ਚ ਲੈਣ ਲੱਗ ਗਏ।
ਯਾਰ।
ਅੱਜ ਕੱਲ੍ਹ ਪਹਿਲਾਂ ਦੇਖ ਲੈ ਕੋਈ ਕਾਸਟ ਦਾ ਨਾਮ ਲੈਂਦਾ ਹੁੰਦਾ ਸੀ, ਕੇਸ ਪੈ ਜਾਂਦਾ ਹੁੰਦਾ ਸੀ, ਹਨਾ। ਹੁਣ ਤਾਂ ਉਹ ਦੇਖੋ ਮਿੱਤਰੋ, ਦੂਰ ਤੇ ਦੇਖ ਲਓ ਵੀ ਇੱਧਰ ਪ੍ਰੀ ਵੈਡਿੰਗ ਹੁੰਦੀਆਂ, ਆਪਾਂ ਉੱਥੇ ਜਾਣਾ ਹੈ।
ਟਰੈਕਟਰ
ਮੈਂ
ਆ ਉਰਾ ਨਵੇਂ
ਤੇ
ਗੱਪ ਚਲਾ ਕੇ ਦੇਖੂੰਗੀ।
ਜੇ ਉਰਾ ਨਵੇਂ ਦੋ ਖੁੱਲੇ ਆ ਗੈਰੀ ਫਾਰਮ, ਇੱਕੋ ਸਾਹਮਣੇ ਆ,
ਮੈਂ ਗੱਪ ਚਲਾ ਕੇ।
ਹਾਂ, ਬਾਕੀ ਇਹ ਛੋਟਾ ਆਪਣੇ ਨਾਲ ਸਾਨੂੰ ਘੁਮਾਉਣ ਆਇਆ। ਅਸੀਂ ਫੋਰਨ ਹੈ ਇਸ ਟਾਈਮ, ਅਸੀਂ ਇਸ ਟਾਈਮ ਫੋਰਨ ਹੈ।
ਉਹ ਮੋਟਰ ਚੱਲ ਰਹੀ ਦੇਖ ਲਓ।
ਏ
ਹੈਲੋ,
ਵਾਕਈ ਬਾਬੇ ਪੰਜਾਬ ਪੰਜਾਬ ਹੈ।
ਉਹ ਕਰੰਟ ਨਾ ਖਾ ਲਿਓ।
ਫਿਰ ਕਿਉਂ ਨਾ ਮੈਂ ਚਾਹਾਂ ਮੇਰਾ ਦੇਸ਼ ਹੋਵੇ ਪੰਜਾਬ।
ਕਿੰਨਾ ਨਿੱਘਾ ਪਾਣੀ ਆ।
ਹਾਂ, ਮੇਰਾ ਦੇਸ਼ ਹੋਵੇ ਪੰਜਾਬ।
ਓਹੋ ਬਾਬੇ, ਮਤਲਬ ਨਹਾਣੇ ਦਾ ਮਜ਼ਾ ਬਹੁਤ ਆਊਗਾ ਕਸਮ ਤੇ।
ਨਹਾ ਲੈ ਫਿਰ, ਖੋਲ ਕੱਪੜੇ, ਮਿੰਟ ਲਾ, ਛੇਤੀ ਕਰ ਮੇਰੇ ਵੀਰਿਓ। ਚੱਲ ਤੂੰ ਪੀ ਪਾਣੀ, ਤੁਹਾਨੂੰ ਆਪਾਂ ਦਿਖਾਉਂਦੇ ਆ। ਲੋ ਜੀ, ਅੰਗਰੇਜ਼ੀ 'ਚ ਤੁਸੀਂ ਆਪੇ ਪੜ੍ਹ ਲਿਓ, ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ। ਮੈਨੂੰ ਸਿਰਫ ਥੋੜ੍ਹੀ ਜਿਹੀ ਕਹਾਣੀ ਪਤਾ, ਬਾਕੀ ਤੁਸੀਂ ਆਪ ਪੜ੍ਹ ਲਿਓ, ਹਨਾ। ਤੇ ਦੇਖ ਸਕਦੇ ਹੋ ਮਿੱਤਰੋ, ਨਾਲੇ ਕਮੈਂਟਾਂ 'ਚ ਦੱਸ ਦਿਓ ਵੀ ਕੀ ਲਿਖਿਆ ਹੋਇਆ, ਕਿਉਂਕਿ ਮੈਨੂੰ ਅੰਗਰੇਜ਼ੀ ਇੰਨੀ ਆਉਂਦੀ ਨਹੀਂ। ਸੋ ਹਨਾ, ਤੇ ਇੱਧਰ ਸ਼ੁਰੂ ਹੋ ਜਾਂਦਾ ਹੈ।
ਪਾਰਟੀ ਆ ਨਾ, ਉਹ ਸਾਹਮਣੇ ਹੈ ਗੈਸਟ ਹਾਊਸ ਨਾ ਸਾਹਮਣੇ।
ਇਹਦੀ ਸਹੇਲੀ ਦਾ ਫੋਨ ਆਇਆ ਹੋਇਆ ਤੇ ਉਹਨੂੰ ਦੱਸ ਰਿਹਾ ਸਾਰੀ ਨੌਲੇਜ।
ਬਣਾਉਂਦਾ ਜਾ ਰਿਹਾ ਪਾਗਲ।
ਤੇ
ਓ ਮੇਰੇ ਵੀਰੇ, ਆ ਗਿਆ ਗੈਰੀ ਫਾਰਮ।
ਲਓ ਜੀ, ਗੈਰੀ ਫਾਰਮ ਆਪਾਂ ਪਹੁੰਚ ਗਏ ਹਾਂ ਤੇ ਤੁਸੀਂ ਐਂਟਰੀ ਚੈੱਕ ਕਰੋ, ਤੇ ਇੱਥੋਂ ਹੋ ਜਾਂਦੀ ਹੈ ਐਂਟਰੀ ਸ਼ੁਰੂ।
ਬਾਰਾ ਸਿੰਘਾ। ਮੇਰੇ ਮਾਸੜ ਕੋਲ ਸੀ ਬਾਰਾ ਸਿੰਘਾਂ ਦਾ, ਪੂਰਾ ਦਾ ਪੂਰਾ ਹੀ ਸਿੰਘ ਪਿਆ ਸੀ ਇੱਕ ਸਾਈਡ।
ਬਾਰਾਂ ਸਿੰਗੇ ਦਾ ਤੁਹਾਨੂੰ ਪਤਾ, ਸਿੰਘਾਂ ਦਾ ਬਹੁਤ ਜ਼ਿਆਦਾ ਉਹ ਸੀ ਮਹੱਤਵ, ਵੀ ਜਿਵੇਂ ਬੱਚਿਆਂ ਨੂੰ ਦਿੰਦੇ ਸੀ ਪੀਸ ਕੇ, ਵੀ ਬਹੁਤ ਜਗ੍ਹਾ ਕੰਮ ਆਉਂਦਾ ਸੀ
ਮੇਰੇ ਮਾਸੜ ਕੋਲ ਪਿਆ ਸੀ। ਹਾਂ, ਉਹਨਾਂ ਨੇ ਮੇਰੀ ਮੰਮੀ ਨੂੰ ਇੰਨਾ ਦਿੱਤਾ ਸੀਗਾ ਕਹਿੰਦੇ।
channi ਤੈਨੂੰ ਮੰਨ ਜੂਗਾ, ਉਹ ਉੱਪਰ ਜਾ ਕੇ ਨੀਚੇ ਨੂੰ ਝਾਕਣਾ,
ਦਵਾਈਆਂ 'ਚ ਬਾਰੇ ਸਿੰਘ।
ਮੇਰੀ ਮੰਮੀ ਨੂੰ ਇੰਨਾ ਦਿੱਤਾ ਸੀ।
ਉਹ ਸਾਹਮਣੇ ਪੰਜੇ, ਉਹ ਉੱਪਰ ਜਾ ਕੇ ਨੀਚੇ ਨੂੰ ਝਾਕਣਾ।
ਚਲੋ ਦੇਖਦੇ ਹਾਂ ਉੱਥੇ ਜਾ ਕੇ। ਕੋਈ ਨਹੀਂ, ਤੇਰਾ ਚੈਲੰਜ ਪੂਰਾ ਕਰਾਂਗੇ ਤੇਰਾ ਚੈਲੰਜ। ਉਹ ਸੌਰੀ, ਦੱਬ ਕੇ ਵੱਜ ਗਿਆ।
ਚੈਲੰਜ ਤਾਂ ਮੇਰਾ ਪੂਰਾ ਗਾਹਾਂ ਕਰ ਚੱਲ, ਇੰਨੇ ਉੱਪਰ ਤਾਂ ਛਾਲ ਮਾਰ ਦੂਗਾ ਟੋਬੇ ਮੈਂ।
ਕੋਈ ਗੱਲ ਨਹੀਂ ਵੀਰ ਜੀ, ਦੱਬ ਕੇ ਵੱਜ ਗਿਆ। ਇੱਥੇ ਧੀਰ ਨੇ ਵੀਡੀਓ ਪਾਈ ਹੋਈ ਸੀ ਨਾ ਉੱਪਰੋਂ, ਜਦੋਂ ਕੰਮ ਕਰ ਰਿਹਾ ਸੀ, ਮੈਨੂੰ ਲੱਗਦਾ ਪੇਂਟ ਕਰ ਰਿਹਾ ਸੀ।
ਹਾਂ, ਉਹ ਉੱਪਰ ਤੋਂ ਪਾਈ ਪੇਂਟ ਕਰਦਾ ਤਾ, ਪੇਂਟ ਕਰਦਾ ਤਾ।
ਲਿਖਦੇ ਨਹੀਂ, ਪਰ ਜਿੱਥੇ ਕੋਲੇ ਲਿਖਿਆ ਹੋਵੇ।
ਲਓ ਜੀ, ਇੱਕ ਨਵੀਂ ਗੱਲ ਪਤਾ ਲੱਗੀ ਆ। ਕਹਿੰਦੇ ਜਿੱਥੇ ਘੋੜਾ ਲਿਟਿਆ ਵਾ ਹੋਵੇ, ਅਗਰ ਆਪਾਂ ਉੱਥੇ ਨੂੰ ਉਹਦੇ ਉੱਪਰ ਟੱਪ ਜਾਈਏ ਤਾਂ ਲੱਤਾਂ ਦੁਖਣ ਲੱਗ ਜਾਂਦੀਆਂ।
ਟੱਪ ਜੀ ਲੱਤਾਂ ਦਰਦ ਹੋਣ ਲੱਗ। ਆਹ ਤਾਂ ਰਮਾਈ ਰਿਵਾਜ ਹੈ।
ਸੋ ਇਹ ਜਿਹੜੀਆਂ ਅੰਧ ਵਿਸ਼ਵਾਸ ਗੱਲਾਂ ਨੇ, ਇਹ ਸਾਡੇ ਭੋਲੇ ਲੋਕਾਂ ਨੂੰ।
ਅੰਧ ਵਿਸ਼ਵਾਸ ਨਹੀਂ ਹੈ, ਰੀਅਲ ਆ, ਮੇਰੇ ਨਾਲ ਹੁੰਦਾ ਸੀ। ਮੈਂ ਟਿਊਸ਼ਨ ਜਿੱਥੇ ਜਾਂਦੀ ਸੀ, ਉੱਥੇ ਰਾਤ ਘੋੜਾ ਰੱਖਿਆ ਸੀ ਉਹਨਾਂ ਨੇ, ਘੋੜਾ ਸੜਕ ਤੇ ਲਿਟਦਾ ਹੁੰਦਾ ਸੀ।
ਅੱਛਾ,
ਜਿੱਥੋਂ ਲੰਘ ਜਾਈਦਾ ਸੀ।
ਪਾਰਕਿੰਗ ਫੁੱਲ ਪਾਰਕਿੰਗ ਸਾਰਾ ਇੱਧਰ ਹੈ।
ਚਲੋ ਬਾਕੀ ਤੁਸੀਂ ਦੱਸ ਦਿਓ, ਮੈਨੂੰ ਤਾਂ ਪਤਾ ਨਹੀਂ। ਲਓ ਜੀ, Welcome to Garry farm.
ਕਿਆ ਪਾਰਕ ਕਰਕੇ ਆਈਏ ਚੱਪਲਾਂ।
ਹਮ ਪਰ ਗੱਡੀ ਗੁੱਡੀ ਵਾਲੀ।
ਤੇ ਲਓ ਜੀ, ਇੱਥੇ ਤੁਸੀਂ ਧਿਆਨ ਨਾਲ ਦੇਖੀ ਜਾਓ ਮਿੱਤਰੋ।
ਕਹਿੰਦਾ ਪਾਰਕਿੰਗ ਉੱਧਰ, ਮੈਂ ਕਿਹਾ ਕਿਆ ਪਾਰਕ ਕਰਕੇ ਆਈਏ ਚੱਪਲਾਂ, ਅਸੀਂ ਤਾਂ ਚੱਪਲਾਂ 'ਚ ਹੀ ਆਏ।
ਜੋ ਪਾਪਾ ਕਹਾਂ ਬੈਠਾ, ਪਾਪੇ ਕਿਆ ਹਾਲ ਹੈ?
ਹਾਂ, ਮੁੱਛਾਂ ਨੂੰ ਵਟਾ ਦੇ ਦੇ ਭਾਪੇ ਦੇ।
ਆ ਉੱਪਰ channi ਬੈਠਿਆ,
ਕੀ ਪੈਰ, ਕਿਆ ਬਾਤ ਹੈ।
ਉੱਪਰ channi ਬੈਠਾ ਜੂੜੀ ਵਾਲਾ।
ਦੇਖੋ ਇੱਧਰ ਟਰੈਕਟਰ ਖੜਿਆ ਮਿੱਤਰੋ,
ਆ ਹਾਰਲੇ ਖੜਾ ਟੀਕਾ।
ਰੁਕ ਜਾ, ਲਾ ਕੇ ਦੇਖ ਲੈਂਦੇ ਆ। ਦੇਖੋ ਕਿੰਨੇ ਪੁਰਾਣੇ ਟਰੈਕਟਰ ਨੇ, ਇਹਨਾਂ ਦੇ ਨਾਮ ਮੈਨੂੰ ਪਤਾ ਨਹੀਂ, ਜਿਹਨੂੰ ਪਤਾ ਲੱਗ ਰਿਹਾ ਉਹ ਕਮੈਂਟਾਂ 'ਚ ਦੱਸ ਦਿਓ। ਠੀਕ ਹੈ ਜੀ, ਕਿਹੜੇ ਟਰੈਕਟਰ ਹੈ, ਕਿਹੜੇ ਸੰਨ ਦੇ ਆ ਇਹ। ਠੀਕ ਹੈ ਜੀ, ਤੇ welcome to Garry farm.